ਸਰ, ਇੱਕ ਕੁਐਸਚਨ ਸੀ, ਜਿਹੜੀਆਂ ਅੱਜ ਕੱਲ੍ਹ ਫਾਈਲਾਂ ਲੌਜ ਹੋ ਰਹੀਆਂ ਨੇ, ਉਹਨਾਂ ਤੇ ਸਮਾਂ ਜ਼ਿਆਦਾ ਕਿਉਂ ਲੱਗ ਰਿਹਾ ਪਹਿਲਾਂ ਨਾਲੋਂ?
ਤੁਹਾਨੂੰ ਕੁਝ ਅੰਕੜੇ ਦੱਸ ਦਿਆਂ ਮੈਂ ਪਹਿਲਾਂ, ਦੇਖ ਲਓ ਵੀ ਕਿੰਨਾ ਕੁ backlog High Commission of Canada ਦੇ ਕੋਲੇ ਪਿਆ। ਜਿੰਨਾ ਬੈਕਲੌਗ ਜ਼ਿਆਦਾ ਹੋਊਗਾ, ਜਿੰਨਾ ਕੰਮ ਜ਼ਿਆਦਾ ਹੋਊਗਾ, ਉਨਾ ਪ੍ਰੋਸੈਸਿੰਗ ਟਾਈਮ ਨੈਚੁਰਲੀ ਜ਼ਿਆਦਾ ਲੱਗੂਗਾ। ਸੋ ਅੰਕੜਿਆਂ ਦੇ ਹਿਸਾਬ ਨਾਲ, ਇਹ ਅੰਕੜੇ ਹਾਈ ਕਮਿਸ਼ਨ ਆਫ canada ਨੇ ਰਿਲੀਜ਼ ਕੀਤੇ ਆ, ਜਿਹਦੇ ਵਿੱਚ ਉਹ ਦੱਸਦੇ ਨੇ, ਕਹਿੰਦੇ ਟੋਟਲ ਐਪਲੀਕੇਸ਼ਨ ਜਿਹੜੀਆਂ ਸਾਡੇ ਕੋਲੇ ਟੋਟਲ ਨੰਬਰ ਆਫ ਐਪਲੀਕੇਸ਼ਨਸ ਨੇ ਸਾਰੀਆਂ ਮਿਲਾ ਕੇ, ਉਹ ਨੇ 23,64,700। ਉਹਨਾਂ ਵਿੱਚ ਬੈਕਲੌਗ 'ਚ ਜਿਹੜੀਆਂ ਪਈਆਂ ਨੇ, ਉਹ 10 ਲੱਖ ਤੋਂ ਉੱਪਰ ਐਪਲੀਕੇਸ਼ਨ ਸਾਡੇ ਕੋਲੇ ਬੈਕਲੌਗ 'ਚ ਪਈ ਆ, ਜਿਹਦੇ ਵਿੱਚ ਟੈਂਪਰੇਰੀ ਰੈਜ਼ੀਡੈਂਟ ਵੀਜ਼ਾ ਵਾਲੀਆਂ 13,62,300 ਨੇ ਟੋਟਲ ਜਿਹੜੀਆਂ ਲੱਗੀਆਂ ਨੇ। ਟੋਟਲ ਨੰਬਰ ਆਫ ਐਪਲੀਕੇਸ਼ਨ, ਜਿਹਦੇ ਵਿੱਚ ਵਿਜ਼ਿਟਰ, ਸਟੂਡੈਂਟ, ਵਰਕਰ, ਸਾਰੇ ਟੈਂਪਰੇਰੀ ਰੈਜ਼ੀਡੈਂਟ ਵੀਜ਼ਾ ਵਾਲੇ ਆ, ਉਹ 13,62,300 ਐਪਲੀਕੇਸ਼ਨ ਸਾਨੂੰ ਕਹਿੰਦਾ ਲੱਗੀ ਆ। ਉਹਨਾਂ ਵਿੱਚੋਂ 6,44,000 ਦਾ ਹਜੇ ਬੈਕਲੌਗ ਬਾਕੀ ਪਿਆ ਆ। ਇਹਦੇ ਵਿੱਚ ਜੇ ਬੈਕਲੌਗ ਪਰਸੈਂਟੇਜ ਵਾਈਜ਼ ਦੱਸਿਆ ਜਾਵੇ ਤਾਂ ਸਟੂਡੈਂਟ ਵੀਜ਼ਾ ਦੀਆਂ 24% ਐਪਲੀਕੇਸ਼ਨ ਬੈਕਲੌਗਸ 'ਚ ਨੇ, ਓਪਨ ਵਰਕ ਪਰਮਿਟ ਦੀਆਂ ਜਾਂ ਵਰਕ ਪਰਮਿਟ ਦੀਆਂ 43% ਐਪਲੀਕੇਸ਼ਨ ਬੈਕਲੌਗ 'ਚ ਨੇ ਤੇ ਵਿਜ਼ਿਟਰ ਵੀਜ਼ਾ ਦੀਆਂ 64%। ਵਿਜ਼ਿਟਰ ਵੀਜ਼ਾ ਵਾਲਿਆਂ ਦਾ ਜ਼ਿਆਦਾ ਸਵਾਲ ਹੁੰਦਾ ਇਹ ਕਿ ਜ਼ਿਆਦਾ ਟਾਈਮ, ਕਿਉਂਕਿ ਇਸ ਵਕਤ 110 ਦਿਨਾਂ ਦੇ ਕਰੀਬ ਕਰੀਬ ਹਾਈ ਕਮਿਸ਼ਨ ਆਫ canada ਨੇ ਆਪਦਾ ਰੱਖਤਾ ਕਿ ਅਸੀਂ ਪ੍ਰੋਸੈਸਿੰਗ ਟਾਈਮ ਇੰਨਾ ਲਵਾਂਗੇ, 110 ਦਿਨਾਂ ਦੇ ਕਰੀਬ। ਸੋ 64% ਬੈਕਲੌਗ ਹੈ ਇਸ ਵਕਤ ਵਿਜ਼ਿਟਰ ਵੀਜ਼ਾ ਦਾ ਹਾਈ ਕਮਿਸ਼ਨ ਆਫ canada ਦੇ ਵਿੱਚ। ਪਰਮਨੈਂਟ ਰੈਜ਼ੀਡੈਂਸੀ ਦੀਆਂ 7,66,000 ਐਪਲੀਕੇਸ਼ਨਸ ਨੇ, ਔਨਸ਼ੋਰ ਆਫਸ਼ੋਰ ਸਾਰੀਆਂ ਮਿਲਾ ਕੇ। ਬੈਕਲੌਗ ਦੇ ਵਿੱਚ 2,99,000 ਐਪਲੀਕੇਸ਼ਨਸ ਪਈਆਂ ਨੇ ਕੱਲੀਆਂ ਪਰਮਨੈਂਟ ਰੈਜ਼ੀਡੈਂਟ ਵੀਜ਼ਾ ਵਾਲਿਆਂ ਦੀਆਂ। ਸਿਟੀਜ਼ਨਸ਼ਿਪ, ਜਿਨ੍ਹਾਂ ਨੇ ਆਪਦੀ ਸਿਟੀਜ਼ਨਸ਼ਿਪ ਅਪਲਾਈ ਕੀਤੀ ਹੋਈ ਆ, 2,32,500 ਐਪਲੀਕੇਸ਼ਨਸ ਨੇ। 40,000 ਐਪਲੀਕੇਸ਼ਨਸ ਉਹ ਨੇ ਜਿਨ੍ਹਾਂ ਨੇ ਆਪਦੀਆਂ ਸਿਟੀਜ਼ਨ ਅਪਲਾਈ ਕੀਤੀਆਂ ਨੇ, ਪਾਸਪੋਰਟ ਲੈਣਾ ਜਿਨ੍ਹਾਂ ਨੇ, ਉਹ ਵੇਟ ਕਰ ਰਹੇ ਨੇ। ਸੋ ਇਸ ਕਰਕੇ ਜਿਹੜਾ ਪ੍ਰੋਸੈਸਿੰਗ ਟਾਈਮ ਆ ਹਰ ਐਪਲੀਕੇਸ਼ਨ ਨਾਲ ਹੀ ਕਾਫੀ ਵਧਿਆ ਵਾ। ਹਾਈ ਕਮਿਸ਼ਨ ਆਫ canada ਬਹੁਤ ਇਹ ਤੇ ਸਖਤ ਮਿਹਨਤ ਕਰ ਰਿਹਾ ਕਿ ਐਸ ਸੂਨ ਐਜ਼ ਪੋਸੀਬਲ ਜਿੰਨਾ ਵੀ ਬੈਕਲੌਗ ਆ, ਖਾਸ ਕਰਕੇ ਸਟੂਡੈਂਟ ਤੇ ਓਪਨ ਵਰਕ ਪਰਮਿਟ, ਇਹਨਾਂ ਦਾ ਜਿਹੜਾ ਕੰਮ ਅੱਗੇ ਨਾਲੋਂ ਕਾਫੀ ਫਾਸਟ ਹੋਇਆ, ਬਟ ਵਿਜ਼ਿਟਰ ਵੀਜ਼ਾ the application backlog ਦੇ ਵਿੱਚ ਬਹੁਤ ਜ਼ਿਆਦਾ ਹੋਣ ਕਰਕੇ ਥੋੜਾ ਕੰਮ ਸਲੋ ਆ ਤੇ ਆਉਣ ਵਾਲੇ 2-4 ਮਹੀਨੇ ਹਜੇ ਸਲੋ ਹੀ ਰਹੂਗਾ। ਸੋ ਜਿਹੜੇ ਜਿਹੜੇ ਕੈਂਡੀਡੇਟਸ ਦਾ ਅੱਜ ਤੋਂ 3 ਮਹੀਨੇ ਬਾਅਦ, 4 ਮਹੀਨੇ ਬਾਅਦ ਕੋਈ ਇਵੈਂਟ ਆ, ਫੰਕਸ਼ਨ ਆ ਜਾਂ ਉਹਨਾਂ ਨੇ ਵਿਜ਼ਿਟ ਕਰਨਾ ਆ ਆਪਦੇ ਰਿਲੇਟਿਵ ਨੂੰ, ਤਾਂ ਉਹ ਹੁਣੇ ਐਪਲੀਕੇਸ਼ਨ ਕਰਨ। 4 ਤੋਂ 5 ਮਹੀਨੇ ਪਹਿਲਾਂ ਐਪਲੀਕੇਸ਼ਨ ਕਰੋ ਜੇ ਅੱਜ ਤੋਂ 5 ਮਹੀਨਿਆਂ ਨੂੰ ਜਾਣਾ ਤੁਸੀਂ। ਸੋ ਇਸ ਬੈਕਲੌਗ ਕਰਕੇ ਸਲੋ ਆ।